ਲੱਗਿਆ ਹੋਇਆ, ਉਹਦੇ ਕਰਕੇ ਕਿਤੇ ਵੀ ਤੁਹਾਨੂੰ ਇੱਥੇ ਕੂੜੇ ਕਰਕਟ ਦੇ ਢੇਰ ਜਾਂ ਕੁਛ ਵੀ ਨਜ਼ਰ ਨਹੀਂ ਆਏਗਾ। ਸਾਡਾ ਹੁਣ O D F plus model.
ਤੇ ਸ਼ਹਿਰ ਵਿੱਚ ਆ ਗਏ, ਬਹੁਤ ਵੱਡਾ ਸ਼ਹਿਰ ਹੁੰਦਾ, ਪਾਮ ਦੇ ਬੂਟੇ ਅਤੇ ਹਰ ਇੱਕ ਪਿੰਡ ਦੇ ਵਿੱਚ ਸਹੂਲਤਾਂ ਨੇ, ਜਿਸ ਨੂੰ ਲੈ ਕੇ ਜੋ ਪਿੰਡ ਦੇ ਸਰਪੰਚ ਨੂੰ ਇੱਥੇ ਸਨਮਾਨ ਤੇ ਸੌ ਸਰਪੰਚ ਅਤੇ ਪੰਜਾਬ ਦੇ ਛੇ ਸਰਪੰਚਾਂ ਨੂੰ ਸਨਮਾਨਿਤ ਕੀਤਾ ਗਿਆ, ਕਿਉਂਕਿ ਸਵੱਛਤਾ ਅਭਿਆਨ ਦੇ ਤਹਿਤ ਨਾਭਾ ਬਲਾਕ ਦੇ ਪਿੰਡ ਕਾਲਸਣਾ ਦੇ ਸਰਪੰਚ ਨੂੰ ਸਨਮਾਨਿਤ ਕੀਤਾ ਗਿਆ। ਤੇ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ।
ਸਾਨੂੰ ਦੇਖੋ, ਇੰਡੀਆ ਦੀ ਸੌ ਪੰਚਾਇਤ ਇਨਵਾਈਟ ਸੀ ਜੀ ਉੱਥੇ, ਅਤੇ ਅਸੀਂ ਪੰਜਾਬ ਦੇ ਛੇ ਜਾਣੇ ਸੀਗੇ, ਅਤੇ ਉਹ ਛੇ ਜਾਣਿਆਂ 'ਚੋਂ ਅਸੀਂ ਤੇਰ੍ਹਾਂ ਤਰੀਕ ਨੂੰ ਉੱਥੇ ਪਹੁੰਚੇ। ਤੇਰ੍ਹਾਂ ਨੂੰ ਪਹੁੰਚਣ ਤੋਂ ਬਾਅਦ ਚੌਦਾਂ ਨੂੰ ਸਾਨੂੰ ਸਨਮਾਨਿਤ ਕੀਤਾ ਗਿਆ, ਉਹਨਾਂ ਨੇ, ਜਲ ਮਿਨਿਸਟਰ ਨੇ ਕਰਿਆ ਅਤੇ ਜਲ ਵਿਭਾਗ ਦੇ। ਬਟ ਚੌਦਾਂ ਤਰੀਕ ਤੋਂ ਬਾਅਦ ਪੰਦਰਾਂ ਨੂੰ ਜਦ ਸਾਨੂੰ ਸਵੇਰੇ ਉਹਨਾਂ ਨੇ ਦੱਸਤਾ ਸੀ ਵੀ ਸਵੇਰੇ ਤੁਸੀਂ ਜਲਦੀ ਅਰਲੀ ਮਾਰਨਿੰਗ ਆਉਣਾ ਲਾਲ ਕਿਲ੍ਹੇ 'ਤੇ, ਬਾਅਦ 'ਚ ਰਸ਼ ਹੋ ਜਾਂਦਾ। ਅਤੇ ਉਸ ਤੋਂ ਬਾਅਦ ਜਦ ਅਸੀਂ ਉੱਥੇ ਸਵੇਰੇ ਪੰਜ ਸਾਢੇ ਪੰਜ ਵਜੇ ਪਹੁੰਚੇ ਤਾਂ ਉੱਥੇ ਸਾਨੂੰ ਸਿਕਿਉਰਿਟੀ 'ਚ ਰੋਕ ਲਿਆ ਗਿਆ। ਉਹ ਕਹਿੰਦੇ ਵੀ ਤੁਸੀਂ ਅੱਗੇ ਨਹੀਂ ਜਾ ਸਕਦੇ। ਅਸੀਂ ਕਿਹਾ ਰੀਜ਼ਨ ਕੀ ਹੈ ਵੀ ਕਿਉਂ ਨਹੀਂ ਜਾ ਸਕਦੇ? ਉਹ ਕਹਿੰਦੇ ਤੁਹਾਡੇ ਸ੍ਰੀ ਸਾਹਿਬ ਪਾਈ ਹੋਈ ਹੈ। ਅਤੇ ਸ੍ਰੀ ਸਾਹਿਬ ਪਾਉਣ ਕਰਕੇ ਚਲੋ ਉੱਥੇ ਪੰਜ ਦਸ ਮਿੰਟ ਉਹਨਾਂ ਨੇ ਕਰੀ ਗੱਲ ਅੱਗੇ ਉੱਪਰ ਸੀਨੀਅਰ ਨਾਲ, ਉਹ ਕਹਿੰਦੇ ਵੀ ਤੁਸੀਂ ਅੱਗੇ ਚਲੇ ਜਾਓ। ਅਤੇ ਲਾਲ ਕਿਲ੍ਹੇ 'ਤੇ ਪੰਜ ਨੰਬਰ ਗੇਟ ਤਾਈਂ ਸਾਡੀ ਐਂਟਰੀ ਸੀਗੀ ਸਪੈਸ਼ਲ ਗੈਸਟ ਦੀ, ਅਤੇ ਅਸੀਂ ਉੱਥੇ ਚਲੇ ਗਏ। ਅਤੇ ਉੱਥੇ ਜਾ ਕੇ ਫਿਰ ਸਾਨੂੰ ਉੱਥੋਂ ਸੀਨੀਅਰਾਂ ਨੇ ਉੱਥੇ ਲਾਈਨ 'ਚ ਲੱਗੇ, ਉਸ ਤੋਂ ਬਾਅਦ ਸੀਨੀਅਰ ਨੇ ਉੱਥੇ ਵੀ ਰੋਕ ਲਿਆ। ਉਹ ਕਹਿੰਦੇ ਸਰ ਵੀ ਤੁਸੀਂ ਨਹੀਂ ਜਾ ਸਕਦੇ। ਹੁਣ ਤੁਸੀਂ ਇਹ ਦੇਖੋ ਵੀ ਇਹ ਸਾਰੀ ਉਹ ਤਿੰਨ ਇੰਚ ਦੀ, ਚਾਰ ਇੰਚ ਦੀ ਕਿਰਪਾਨ ਹੈ, ਸ੍ਰੀ ਸਾਹਿਬ ਹੈ, ਅਤੇ ਇਹਦੇ ਨਾਲ ਬੰਦਾ ਕੀ ਉੱਥੇ ਉਹ ਕਰਨਾ। ਅਤੇ ਨਾ ਅਸੀਂ ਇਹ ਵੀ ਨਹੀਂ ਸੀ ਵੀ ਆਪਣੇ ਆਪ ਚਲੇ ਗਏ ਸੀ, ਐਜ਼ ਏ ਸਾਡੇ ਕੋਲ ਇਨਵੀਟੇਸ਼ਨ ਹੈ, ਇਨਵੀਟੇਸ਼ਨ ਦੇ ਕੇ ਉਹਨਾਂ ਨੇ ਸਾਨੂੰ ਬੁਲਾਇਆ ਸੀ ਤਾਂ ਅਸੀਂ ਗਏ ਸੀ। ਅਤੇ ਜਾਂ ਉਹ ਪਹਿਲਾਂ ਮੈਨੂੰ ਉੱਥੇ ਉਹਨਾਂ ਨੇ ਦੱਸਣਾ ਸੀ ਤੁਹਾਨੂੰ ਵੀ ਇਹ ਤੁਹਾਨੂੰ ਭਾਈ ਨਹੀਂ ਆਉਣਾ ਹੈਗਾ ਤੁਸੀਂ ਜੇ ਅੰਮ੍ਰਿਤਧਾਰੀ ਹੋ ਜਾਂ ਗੁਰਸਿੱਖ ਹੋ। ਅਤੇ ਚਲੋ ਉੱਥੇ ਥੋੜ੍ਹੀ ਉਹਨਾਂ ਨਾਲ ਅਸੀਂ ਬਹਿਸ ਕਰੀ ਵੀ ਸਰ ਸਾਨੂੰ ਇਨਵੀਟੇਸ਼ਨ ਹੈ, ਸਾਰਾ ਕੁਛ ਹੈ, ਅਸੀਂ ਕਿਉਂ ਨਹੀਂ ਜਾ ਸਕਦੇ? ਉਹ ਕਹਿੰਦੇ ਸ੍ਰੀ ਸਾਹਿਬ ਕਰਕੇ ਸਿੱਧੀ ਜਿਹੀ ਗੱਲ ਹੈ, ਸ੍ਰੀ ਸਾਹਿਬ ਜੇ ਤਾਂ ਉਤਾਰ ਕੇ ਜਾਂਦੇ ਹੋ ਕਕਾਰ ਆਪਣੇ, ਅਤੇ ਉੱਥੇ ਰੂਮ ਸੀਗੇ ਉਹਨਾਂ ਦੇ ਬਣਾਏ ਹੋਏ, ਉਹ ਕਹਿੰਦੇ ਵੀ ਇਹਦੇ 'ਚ ਰੱਖ ਜਾਓ, ਤੁਸੀਂ ਚਲੇ ਜਾਓ, ਵਾਪਸੀ ਤੁਹਾਨੂੰ ਦੇ ਦਾਂਗੇ। ਅਤੇ ਉਹ ਤਾਂ ਅਸੀਂ ਕਿਹਾ ਵੀ ਇਹ ਤਾਂ ਅਸੀਂ ਕਰਨਾ ਨਹੀਂ ਹੈਗਾ, ਨਾ ਅਸੀਂ ਮਨਜ਼ੂਰ ਨਹੀਂ ਹੈਗਾ ਤਾਂ। ਅਤੇ ਫਿਰ ਉਸ ਤੋਂ ਬਾਅਦ ਉਹ ਕਹਿੰਦੇ ਜੀ ਸੌਰੀ ਹੈ ਵੀ ਅਸੀਂ ਨਹੀਂ ਜਾਣ ਦੇ ਸਕਦੇ। ਫਿਰ ਅਸੀਂ ਵਾਪਸ ਆ ਗਏ, ਆਪਦੇ ਰੂਮ 'ਚ ਆ ਗਏ ਜੀ। ਇਹ ਹੋਇਆ ਸੀ।
ਕੌਣ ਅਫਸਰ ਸੀ ਤੇ ਕਿਸ ਰੈਂਕ ਤੇ ਤੈਨਾਤ ਸੀ?
ਉਹ ਏ ਸੀ ਪੀ ਸੀਗੇ ਅਤੇ ਉਹਨਾਂ ਦਾ ਨਾਮ ਸੀ ਕੋਈ ਸ਼੍ਰੀਕਾਂਤ ਸੀ, ਪੂਰਾ ਨਾਮ ਮੇਰੇ ਕੋਲ ਹੈ ਲਿਖਿਆ ਹੋਇਆ ਹੈਗਾ, ਅਤੇ ਉਹ ਸ਼੍ਰੀਕਾਂਤ ਦੇ ਨਾਮ ਸੇ ਸੀਗਾ ਉਹਨਾਂ ਦਾ ਨਾਮ, ਏ ਸੀ ਪੀ ਰੈਂਕ ਦੇ ਸੀਗੇ ਅਫਸਰ।
ਤੁਸੀਂ ਹੁਣ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਤਾਂ ਮੰਗ ਇਹੀ ਕਰਦੇ ਵੀ ਦੇਖੋ ਪੰਜਾਬ ਵੀ ਭਾਰਤ ਦਾ ਹਿੱਸਾ ਹੈ ਅਤੇ ਇੱਕੋ ਦੇਸ਼ ਹੈ। ਅਸੀਂ ਕੁਰਬਾਨੀਆਂ ਕੀਤੀਆਂ ਨੇ ਪੰਜਾਬ ਨੇ ਭਾਰਤ ਲਈ, ਸਾਰੇ ਜੱਗ ਜ਼ਾਹਰ ਨੇ, ਸਾਰੇ ਇਤਿਹਾਸ 'ਚ ਪਈਆਂ ਨੇ, ਵੀ ਸਾਰਿਆਂ ਨੂੰ ਇੱਕ ਬਰਾਬਰ ਦਾ ਉਹ ਦਿੱਤਾ ਜਾਵੇ ਤੇ ਇਹ ਵਿਤਕਰਾ ਨਾ ਕੀਤਾ ਜਾਵੇ ਵੀ ਗੁਰਸਿੱਖਾਂ ਲਈ ਕੋਈ ਹੋਰ ਪਾਲਿਸੀ ਹੈ ਅਤੇ ਬਾਕੀਆਂ ਲਈ ਕੁਛ ਹੋਰ ਪਾਲਿਸੀ ਹੈ। ਇਹ ਹੈ ਵੀ ਇੱਕ ਬਰਾਬਰ ਰੱਖਿਆ ਜਾਵੇ ਸਾਰਿਆਂ ਨੂੰ।
ਲੱਗਦਾ ਨਹੀਂ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਨੋਟੀਫਿਕੇਸ਼ਨ ਵੀ ਦੇਣਾ ਚਾਹੀਦਾ, ਗਾਈਡਲਾਈਨ ਤੁਹਾਨੂੰ ਜਾਰੀ ਕਰਨੇ ਚਾਹੀਦੇ ਸੀ?
ਇਹ ਜ਼ਰੂਰੀ ਸੀ ਸਰ, ਕੰਪਲਸਰੀ ਸੀ। ਇਹ ਦੋ ਇਹ ਦੇਖੋ, ਇਹ ਨਹੀਂ ਹੋਇਆ ਵੀ ਅਸੀਂ ਤੇਰ੍ਹਾਂ ਨੂੰ ਜਾਣਾ ਸੀ, ਅਸੀਂ ਬਾਰ੍ਹਾਂ ਨੂੰ ਇੱਥੋਂ ਹੋਏ ਚਲੇ ਗਏ। ਸਾਨੂੰ ਦੋ ਮਹੀਨੇ ਪਹਿਲਾਂ ਉਹਨਾਂ ਨੇ ਇਨਵੀਟੇਸ਼ਨ ਦਿੱਤਾ ਸੀ ਵੀ ਸਰ ਇੱਕ ਨੇ ਇੱਕ ਵੀ ਤੁਸੀਂ ਮੈਨੇਜ ਕਰ ਲਓਗੇ, ਚਲੇ ਜਾਓਗੇ। ਅਤੇ ਫਿਰ ਅਸੀਂ ਆਪਦਾ ਸਾਰਾ ਦੇਖ ਕੇ, ਖੇਤੀਬਾੜੀ ਕਰਦੇ ਹਾਂ, ਖੇਤੀਬਾੜੀ ਨਾਲ ਰਿਲੇਟਡ ਆ, ਦੇਖ ਕੇ ਵੀ ਚਲੋ ਇਹ ਟਾਈਮ 'ਚ ਚਲੋ ਨਹੀਂ ਹੁੰਦਾ ਆਪਾਂ ਨੂੰ ਇੰਨਾ ਕੰਮ ਜੱਟਾਂ ਨੂੰ। ਅਤੇ ਫਿਰ ਅਸੀਂ ਉਹਨਾਂ ਨੂੰ ਕਿਹਾ ਵੀ ਹਾਂਜੀ ਸਰ, ਚਲੇ ਜਾਵਾਂਗੇ। ਅਤੇ ਇੱਕ ਹੋਰ ਵੀ ਸੀ, ਪਹਿਲਾਂ ਉਹਨਾਂ ਨੇ ਸਾਨੂੰ ਮੈਂਬਰ ਕਰੇ ਵੀ ਤੁਸੀਂ ਮੈਂਬਰ ਇੱਕ ਦੋ ਮੈਂਬਰ ਜਾ ਸਕਦੇ ਹੋ ਨਾਲ ਪੰਚਾਇਤ ਦੇ। ਚਲੋ ਅਸੀਂ ਉਹਨਾਂ ਦੇ ਪ੍ਰੂਫ ਦੇ ਦਿੱਤੇ ਸੀ ਵੀ ਚਲੋ ਵਗ ਜਾਂਦੇ ਹਾਂ, ਕਰੀ ਗੱਲ। ਫਿਰ ਉਸ ਤੋਂ ਬਾਅਦ ਉਹ ਕਹਿੰਦੇ ਨਹੀਂ ਸਰ, ਵੀ ਮੈਂਬਰ ਨਹੀਂ ਜਾ ਸਕਦੇ, ਤੁਸੀਂ ਅਤੇ ਸਪਾਊਸ ਜਾ ਸਕਦੇ ਹੋ। ਅਤੇ ਮੈਂ ਅਤੇ ਹੁਣ ਮੇਰੇ ਵਾਈਫ ਗਏ ਸੀ ਦੋਨੋਂ। ਅਤੇ ਜਾ ਕੇ ਉੱਥੇ ਜੇ ਤਾਂ ਇੱਕਦਮ ਬੰਦਾ ਚਲੇ ਜਾਵੇ ਉਹਦੇ 'ਚ ਹੁੰਦਾ ਵੀ ਹੋਣਾ, ਜਾਂ ਦੋ ਮਹੀਨੇ ਪਹਿਲਾਂ ਦੀ ਤਿਆਰੀ ਸੀ, ਸਾਰੇ ਪ੍ਰੂਫ ਦਿੱਤੇ ਨੇ, ਆਧਾਰ ਕਾਰਡ ਵਗੈਰਾ ਸਾਰਾ, ਫੋਟੋਆਂ ਗਈਆਂ ਨੇ, ਤਾਂ ਉੱਥੇ ਬੰਦਾ ਦੱਸ ਸਕਦਾ ਵੀ ਹਾਂਜੀ ਦੇਖੋ ਤੁਸੀਂ ਫੋਟੋ 'ਚ ਵੀ ਪਤਾ ਲੱਗ ਜਾਂਦਾ ਵੀ ਗੁਰਸਿੱਖ ਹੈ ਬੰਦਾ, ਜਾਂ ਇੱਕ ਨੋਟ ਲਿਖ ਦਿਓ ਵੀ ਹਾਂਜੀ ਆਹ ਚੀਜ਼ ਉੱਥੇ ਅਲਾਓ ਨਹੀਂ ਹੈਗੀ। ਫਿਰ ਅਸੀਂ ਨਾ ਜਾਂਦੇ, ਅਸੀਂ ਉੱਥੇ ਕੀ ਕਰਨ ਜਾਣਾ ਸੀ? ਅਸੀਂ ਆਪਦੇ ਪੰਜਾਬ 'ਚ ਵਧੀਆ ਸੀਗੇ। ਦੋ ਵਜੇ ਉੱਠੇ, ਤਿੰਨ ਸਾਢੇ ਤਿੰਨ ਵਜੇ ਬੱਸ ਲੈਣ ਆਈ ਉਹਨਾਂ ਦੀ, ਸਾਰਾ ਕੁਝ ਕਰਿਆ ਤੇ ਫਿਰ ਸਮਝ ਤੋਂ ਬਾਹਰ ਵੀ ਕੀ ਕਰਦੇ ਨੇ ਕੀ ਨਹੀਂ।
ਹੂੰ।
ਤੇ ਕਹਿੰਦੇ ਜੀ ਜਾਓ।
ਤੁਹਾਡੀ ਉੱਥੇ ਫਿਰ ਕਿਹਨਾਂ ਨਾਲ ਗੱਲ ਹੋਈ ਇਸ ਬਾਬਤ ਕਿ ਅੰਦਰ ਐਂਟਰੀ?
ਗੱਲ ਏਸੀਪੀ ਸੀਗੇ, ਨਾਮ ਮੇਰੇ ਕੋਲ ਨੋਟ ਹੈ ਉਹਨਾਂ ਦਾ, ਵੀ ਉਹਨਾਂ ਨੇ ਉਹ ਕਰਿਆ ਸੀ।
ਹੂੰ।
ਉਹਨਾਂ ਦਾ ਨਾਮ ਆਪਾਂ ਦੇਖ ਲੈਂਦੇ ਹਾਂ ਮਾੜਾ ਜਿਹਾ, ਫਿਰ ਉਹ ਇੱਕ ਸ਼ਾਰਟ ਜਿਹਾ ਤੇ ਮੈਂ ਕਿਹਾ ਕਹਿੰਦੇ ਮੈਂਬਰ ਲੈ ਜਾਂਦੇ ਜਾਂ ਫੈਮਿਲੀ ਦਾ, ਉਹ ਕਹਿੰਦੇ ਨਹੀਂ ਜੀ, ਮੈਂਬਰ ਨਹੀਂ ਉਹ ਕਰਨੇ ਹੈ। ਫਿਰ ਸਪਾਊਸ ਨੂੰ ਕਹਿੰਦੇ ਲਿਜਾ ਸਕੋਗੇ ਸਪਾਊਸ। ਸ਼ਸ਼ੀਕਾਂਤ ਗੌਰ ਇਸ ਏਐਸਪੀ,
ਹੂੰ, ਕੀ ਕਹਿੰਦੇ ਸੀਗੇ?
ਉਹ ਕਹਿੰਦੇ ਵੀ ਸਰ ਅਲਾਊਡ ਨਹੀਂ ਜੀ, ਸਾਨੂੰ ਪਿੱਛੋਂ ਪਰਮਿਸ਼ਨ ਨਹੀਂ ਹੈਗੀ ਵੀ ਅਲਾਊਡ ਨਹੀਂ ਹੈਗਾ ਜਾਣਾ।
ਹੂੰ।
ਏਐਸਪੀ ਸੀਗੇ ਸ਼ਸ਼ੀਕਾਂਤ ਗੌਰ, ਕਹਿੰਦੇ ਵੀ ਜਾ ਨਹੀਂ ਸਕਦੇ ਤੁਸੀਂ। ਉਹ ਅਸੀਂ ਕਿਹਾ ਸਰ ਇਨਵਾਈਟ ਆ, ਅਸੀਂ ਇਨਵਾਈਟਡ ਆ, ਅਸੀਂ ਕਿਹੜਾ ਵੈਸੇ ਆ ਗਏ।
ਹੂੰ।
ਤੇ ਉਹ ਕਹਿੰਦੇ ਵੀ ਨਹੀਂ ਜੀ, ਸਾਨੂੰ ਅਲਾਊ ਨਹੀਂ ਹੈਗਾ, ਵੀ ਤੁਸੀਂ ਉਹ ਕਰ ਲਓ। ਬਸ ਉਨੀ ਗੱਲ, ਫਿਰ ਬਹਿਸ ਕਰਕੇ ਤਾਂ ਉੱਥੇ ਕੋਈ ਫਾਇਦਾ ਨਹੀਂ ਹੈਗਾ। ਗੇਟ ਨੰਬਰ ਪੰਜ ਸੀ ਸਾਡਾ ਤੇ
ਹੂੰ। ਹੂੰ। ਸੀਟ ਨੰਬਰ ਵੀ ਸਾਰਾ ਹੋਊ ਸੀ।
ਸੀਟ ਨੰਬਰ ਹਾਂ ਇਹ ਤੇ ਚਾਰ ਸੌ ਨੜਿਨਵੇਂ ਜੀ।
ਅੱਛਾ ਜੀ।
ਤੇ ਸਾਰਾ ਉਹਨਾਂ ਜਿਵੇਂ ਪਾਸ ਦਿੱਤੇ ਤੇ ਇਹ ਸਰਟੀਫਿਕੇਟ ਇੱਕ ਦਿਨ ਪਹਿਲਾਂ ਹੋ ਗਏ ਸੀ, ਜਿਹੜੇ ਆਪਣੇ ਉਹ ਹੋਈ ਸੀ ਨਾ ਸਰਟੀਫਿਕੇਟ ਤੋਂ ਪਹਿਲਾਂ।
ਹੂੰ।
ਉੱਪਰਲਾ ਚੱਕ ਲਾ ਸਰਟੀਫਿਕੇਟ, ਦੂਜਾ ਵੀ ਕਰ ਲੈ, ਇੱਕ ਇੱਕ ਕਰਨੈਲ ਨੂੰ ਲਾ ਦੇ, ਇੱਕ ਦੂਜਾ ਸਿੱਧਾ ਵੜ ਬਈ ਉੱਪਰ ਜਾ ਕੇ ਆਪਦੀ।
ਉਹਨਾਂ ਨੇ ਰੀਜ਼ਨ ਦਿੱਤਾ ਜੀ ਸ੍ਰੀ ਸਾਹਿਬ ਦਾ ਵੀ ਸ੍ਰੀ ਸਾਹਿਬ ਤੁਹਾਡੇ ਪਾਈ ਹੋਈ ਹੈ, ਇਹਦੇ ਲਈ ਤੁਸੀਂ ਜਾ ਨਹੀਂ ਸਕਦੇ। ਤੇ ਉਹਨਾਂ ਨੇ ਆਫਰ ਕਰਿਆ ਸੀ ਵੀ ਤੁਸੀਂ ਉਤਾਰ ਕੇ ਜਾ ਸਕਦੇ ਹੋ, ਵੀ ਇੱਥੇ ਹੈਗੀ ਜਗ੍ਹਾ ਹੈਗੀ, ਰੂਮ ਹੈਗਾ, ਵੀ ਤੁਸੀਂ ਉਤਾਰ ਕੇ ਉੱਥੇ ਰੱਖ ਦਿਓ ਤੇ ਵਾਪਸੀ ਤੁਹਾਨੂੰ ਦੇ ਦਾਂਗੇ, ਹੈਂਡਓਵਰ ਕਰ ਦਾਂਗੇ। ਤੇ ਉਹ ਸਾਨੂੰ ਨਹੀਂ, ਅਸੀਂ ਕਿਹਾ ਵੀ ਅਸੀਂ ਇਹ ਤਾਂ ਨਹੀਂ ਕਰਨਾ ਹੈਗਾ, ਤੇ ਬਸ ਉਹ ਕਹਿੰਦੇ ਫਿਰ ਸੌਰੀ ਸਰ, ਅਸੀਂ ਨਹੀਂ ਉਹ ਕਰ ਸਕਦੇ। ਅਸੀਂ ਫਿਰ ਵਾਪਸ ਆ ਗਏ।
ਹਾਂਜੀ, ਕਿਹਨਾਂ ਵੱਲੋਂ ਬੁਲਾਇਆ ਗਿਆ ਸੀ ਤੁਹਾਨੂੰ?
ਬੁਲਾਇਆ ਗਿਆ ਸੀ ਜੀ ਆਪਣੇ ਪਟਿਆਲੇ ਤੋਂ ਸੈਨੀਟੇਸ਼ਨ ਵਿਭਾਗ ਨੇ ਸਾਨੂੰ ਜਾਣੀ ਉਹ ਕਰਿਆ ਸੀ, ਪੰਜਾਬ ਭਾਰਤ ਸਰਕਾਰ ਦੇ ਉੱਥੇ ਜੋ ਸੈਨੀਟੇਸ਼ਨ ਵਿਭਾਗ ਹੈ ਤੇ ਸਵੱਛ ਭਾਰਤ ਦੇ ਅਧੀਨ, ਉਹਦੇ ਲਈ ਸਾਨੂੰ ਵਧੀਆ ਕੰਮ ਹੋਏ ਪਏ ਨੇ ਪਿੰਡ 'ਚ, ਉਹਦੇ ਅਧੀਨ ਬੁਲਾਇਆ ਗਿਆ ਸੀ।
ਹੂੰ। ਸਵੱਛਤਾ ਪਿੰਡ ਦੀ ਕਾਹਦੇ ਕਾਹਦੇ ਮੁੱਦਿਆਂ ਦੇ ਜਾਣੀ ਸੀਗਾ?
ਸਵੱਛਤਾ ਜਿਵੇਂ ਕਿ ਸਾਡੇ ਗਿੱਲੇ ਸੁੱਕੇ ਕੂੜੇ ਦਾ ਸੋਲਿਡ ਵੇਸਟ ਮੈਨੇਜਮੈਂਟ ਪਲਾਂਟ ਲੱਗਿਆ ਹੋਇਆ ਸਾਡੇ ਤੇ ਲਿਕੁਇਡ ਵੇਸਟ ਮੈਨੇਜਮੈਂਟ ਪਲਾਂਟ ਲੱਗਿਆ ਹੋਇਆ ਤੇ ਪਬਲਿਕਲੀ ਟਾਇਲਟ ਹੈਗੇ ਨੇ ਸਾਰੇ, ਜਾਣੀ ਵਧੀਆ ਪ੍ਰਬੰਧ ਹੈਗੇ ਨੇ ਉਹਦੇ ਕਰਕੇ।
ਹੂੰ। ਕਦੋਂ ਤੁਸੀਂ ਦਿੱਲੀ ਜਾਂਦੇ ਹੋ ਤੇ ਕੀ ਕੁਛ ਹੁੰਦਾ ਸਾਰਾ ਦਿਨ ਦੇ?
ਤੇਰਾਂ ਤਰੀਕ ਦਾ ਸਰ ਸਾਨੂੰ ਇਨਵਾਈਟ ਸੀਗਾ। ਤੇਰਾਂ ਤਰੀਕ ਨੂੰ ਅਸੀਂ ਸਵੇਰੇ ਇੱਥੋਂ ਚੱਲੇ ਸੀ ਤੇ ਉਸ ਦਿਨ ਵੀ ਇੱਕ ਨੇ ਅਰਲੀ ਮਾਰਨਿੰਗ ਤਿੰਨ ਵਜੇ ਹੋਏ, ਪੰਜ ਵਜੇ ਤੋਂ ਸਾਨੂੰ ਪਟਿਆਲੇ ਤੋਂ ਉਹਨਾਂ ਨੇ ਕਰਿਆ ਸੀ ਵੀ ਪੰਜ ਵਜੇ ਤੁਸੀਂ ਪਟਿਆਲੇ ਪਹੁੰਚਣਾ। ਅਸੀਂ ਪੰਜ ਵਜੇ ਪਟਿਆਲੇ ਪਹੁੰਚੇ ਤੇ ਉੱਥੋਂ ਬਾਏ ਗੱਡੀ ਉਹਨਾਂ ਨੇ ਕਰੀ ਹੋਈ ਸੀ, ਦੋ ਗੱਡੀਆਂ ਉਹਨਾਂ 'ਚ ਗਏ ਤੇ ਜਾ ਕੇ ਅਸੀਂ ਬਾਰਾਂ ਵਜੇ ਨੂੰ ਰਿਪੋਰਟ ਕਰਨੀ ਸੀ ਵੀ ਬਾਰਾਂ ਵਜੇ ਨੂੰ ਅਸੀਂ ਪਹੁੰਚ ਗਏ ਉੱਥੇ। ਤੇ ਚੌਦਾਂ ਤਰੀਕ ਨੂੰ ਫਿਰ ਸਾਡਾ ਜਲ ਸ਼ਕਤੀ ਵਿਭਾਗ ਦੇ ਜਿਹੜੇ ਉਹ ਸੀਗੇ ਮੰਤਰੀ ਨੇ ਆਪਣੇ ਮਿਨਿਸਟਰ ਸਾਹਿਬ ਵੀ ਸੁਮਨ, ਉਹਨਾਂ ਨਾਲ ਸੀਗੀ ਮੀਟਿੰਗ, ਉਹਨਾਂ ਨੇ ਸਾਨੂੰ ਇਹ ਸਾਰਾ ਦਿੱਤਾ ਸੀ ਸਰਟੀਫਿਕੇਟ ਜੋ।
ਉਹਨਾਂ ਵੱਲੋਂ ਸਨਮਾਨ ਹੋ ਗਿਆ ਸੀ?
ਹਾਂਜੀ, ਉਹਨਾਂ ਵੱਲੋਂ ਸਨਮਾਨ ਹੋ ਗਿਆ ਸੀ। ਉਹ ਚੌਦਾਂ ਤਰੀਕ ਨੂੰ ਸੀਗਾ, ਉੱਥੇ ਕੋਈ ਦਿੱਕਤ ਨਹੀਂ ਆਈ ਦੇਖੋ।
ਹੂੰ।
ਤੇ ਬਟ ਜਿਹੜਾ ਪੰਦਰਾਂ ਤਰੀਕ ਦਾ ਸੀਗਾ ਲਾਲ ਕਿਲੇ ਤੇ ਜਾਣ ਦਾ ਵੀ ਪੰਦਰਾਂ ਤਰੀਕ ਨੂੰ ਆਪਾਂ ਨੇ ਉੱਥੇ ਜਾ ਕੇ ਉਹ ਕਰਨਾ, ਉਹਦੇ ਲਈ ਵੀ ਸਵੇਰੇ ਉਹਨਾਂ ਨੇ ਹੀ ਸੀ ਤਿੰਨ ਸਾਢੇ ਤਿੰਨ ਵਜੇ ਤੁਹਾਨੂੰ ਬੱਸ ਪਿਕ ਕਰੇਗੀ ਤੇ ਪੰਜ ਵਜੇ ਨੂੰ ਅਸੀਂ ਲਾਲ ਕਿਲੇ ਮੈਟਰੋ ਸਟੇਸ਼ਨ ਤੇ ਪਹੁੰਚ ਗਏ ਸੀ।
ਫੇਰ ਸਵੱਛਤਾ।
ਤੇ ਉੱਥੋਂ ਪੰਜ ਵਜੇ ਤੋਂ ਬਾਅਦ ਫਿਰ ਜਾ ਕੇ ਸਾਢੇ ਪੰਜ ਵਜੇ ਨੂੰ ਸਾਨੂੰ ਉਹਨਾਂ ਨੇ ਜਾਣੀ ਦੋ ਇੱਕ ਐਂਟਰੀ ਤੋਂ ਉਹਨਾਂ ਨੇ ਕੱਢ ਦਿੱਤਾ ਸੀ, ਕਹਿੰਦੇ ਚਲੋ ਅੱਗੇ ਸੀਨੀਅਰ ਗੱਲ ਕਰਨਗੇ। ਤੇ ਫਿਰ ਸੈਕੰਡ ਐਂਟਰੀ ਤੇ ਉਹ ਕਹਿੰਦੇ ਸਰ ਨਹੀਂ, ਵੀ ਤੁਸੀਂ ਜਾਂ ਤਾਂ ਉਤਾਰ ਕੇ ਜਾਓ ਤੇ ਨਹੀਂ ਤਾਂ ਨਹੀਂ ਜਾ ਸਕਦੇ।
ਹਾਂਜੀ।
ਫਿਰ ਅਸੀਂ ਆਪਦਾ ਕਰਿਆ ਵੀ ਨਹੀਂ, ਅਸੀਂ ਉਤਾਰਨੇ ਤਾਂ ਹੈ ਨਹੀਂ, ਫਿਰ ਅਸੀਂ ਵਾਪਸ ਆ ਗਏ।
ਉਹ ਕਕਾਰ ਉਤਾਰ ਕੇ ਕਿੱਥੇ ਕਹਿੰਦੇ ਸੀ ਕਰਨ?
ਕਕਾਰ ਉਤਾਰ ਕੇ ਉਹਨਾਂ ਦੇ ਉੱਥੇ ਤੰਬੂ ਲਾਏ ਹੋਏ ਸੀ, ਵੀ ਰੂਮ ਬਣਾਏ ਹੋਏ ਸੀ ਆਪਦੇ, ਤੇ ਉਹਨਾਂ 'ਚ ਕਹਿੰਦੇ ਸੀ ਪੰਜ ਨੰਬਰ ਗੇਟ ਤੇ ਸਾਡੀ ਐਂਟਰੀ ਸੀ ਲਾਲ ਕਿਲੇ ਦੇ, ਤੇ ਵੀਆਈਪੀ ਐਂਟਰੀ ਜਿਹਨੂੰ ਆਪਾਂ ਕਹਿੰਦੇ ਹਾਂ ਗੈਸਟਾਂ ਲਈ, ਤੇ ਉਹਦੇ 'ਚ ਉਹਨਾਂ ਨੇ ਕਿਹਾ ਸੀ ਵੀ ਇੱਥੇ ਉਤਾਰ ਕੇ ਤੁਹਾਡੇ ਸੇਫਲੀ ਹੋਣਗੇ, ਅਸੀਂ ਵਾਪਸੀ 'ਚ ਤੁਹਾਨੂੰ ਦੇ ਦਾਂਗੇ। ਤੇ ਉਹ ਤਾਂ ਦੇਖੋ ਸਾਡੇ ਧਰਮ 'ਚ ਹੀ ਨਹੀਂ ਹੈਗਾ ਵੀ ਅਸੀਂ ਉਤਾਰ ਦਈਏ। ਤੇ ਉਸ ਤੋਂ ਬਾਅਦ ਫਿਰ ਅਸੀਂ ਚਲੋ ਸੀਨੀਅਰ ਨਾਲ ਗੱਲ ਕਰੀ, ਉਹਨਾਂ ਨੇ ਉੱਪਰ ਵੀ ਗੱਲ ਕਰੀ, ਉਹ ਕਹਿੰਦੇ ਵੀ ਨਹੀਂ ਸਰ ਅਲਾਉ ਨਹੀਂ ਹੈਗਾ।
ਹੂੰ।
ਚਲੋ ਠੀਕ ਹੈ।
ਸਿੱਖਾਂ ਨਾਲ ਜਿਹੜਾ ਵਿਦੇਸ਼ਾਂ ਵਿੱਚ ਤਾਂ ਵਤੀਰਾ ਹੁੰਦਾ ਵੀ ਹੈ, ਇੰਡੀਆ ਵਿੱਚ ਕਿਸ ਤਰ੍ਹਾਂ ਦੇਖਦੇ?
ਦੇਖੋ ਵਿਦੇਸ਼ਾਂ ਵਿੱਚ ਦੀ ਤਾਂ ਕਾਫੀ ਗੱਲਾਂ ਆਉਂਦੀਆਂ ਨੇ ਵੀ ਕਿਤੇ ਪੱਗ ਉਤਾਰੀ ਗਈ, ਕਿਤੇ ਕਕਾਰਾਂ ਨੂੰ ਲੈ ਕੇ ਕੋਈ ਗੱਲ ਹੁੰਦੀ ਹੈ। ਆਪਾਂ ਉਹਨਾਂ ਨੂੰ ਇੱਕ ਸਮਝ ਸਕਦੇ ਵੀ ਉਹਨਾਂ ਨੂੰ ਆਪਣੇ ਧਰਮ ਬਾਰੇ ਨਹੀਂ ਪਤਾ ਹੈਗਾ। ਤੇ ਹੁਣ ਇੱਥੇ ਤਾਂ ਆਪਣੇ ਇੰਡੀਆ 'ਚ ਤਾਂ ਆਪਣੇ ਪੰਜਾਬ ਨੇ ਇੰਨੀਆਂ ਕੁਰਬਾਨੀਆਂ ਕੀਤੀਆਂ ਨੇ, ਇੰਨਾ ਸੰਘਰਸ਼ ਚੱਲਿਆ ਪਿੱਛੇ ਆਜ਼ਾਦੀ ਲਈ, ਤੇ ਹੁਣ ਜਦ ਮੰਨੋ ਵੀ ਕਿਤੇ ਸਨਮਾਨ ਦੀ ਗੱਲ ਆਉਂਦੀ ਹੈ ਜਾਂ ਕਿਤੇ ਬਰਾਬਰੀ ਦੀ ਗੱਲ ਆਉਂਦੀ ਹੈ ਤਾਂ ਉੱਥੇ ਸਾਨੂੰ ਪਿੱਛੇ ਕਰਿਆ ਜਾਂਦਾ।
ਪਤਨੀ ਨਾਲ ਗਈ ਸੀ, ਉਹਨਾਂ ਦੇ ਮਨ ਤੇ ਕੀ ਬੀਤੀ?
ਮਨ ਤੇ ਹੋਣੀ ਹੈ ਜੀ, ਦੇਖੋ ਉਹ ਵੀ ਉਹੀ ਕਹਿੰਦੇ ਸੀ ਵੀ ਆਪਾਂ ਆਏ ਵੀ ਆਏ ਕਿਸ ਲਈ ਸੀ। ਫਿਰ ਇਸ ਰੀਜ਼ਨ ਕਰਕੇ ਅਸੀਂ ਦਸ ਵਜੇ ਤੋਂ ਬਾਅਦ ਗਏ ਵੀ ਚਲੋ ਦੇਖੀਏ ਉੱਥੇ ਹੈਗਾ ਕੀ ਹੈ। ਫਿਰ ਪਬਲਿਕਲੀ ਚਲੋ ਜਦ ਨੂੰ ਤਾਂ ਸਾਰਾ ਨਿਬੜ ਗਿਆ ਸੀ ਉੱਥੇ, ਫਿਰ ਪਬਲਿਕ ਜਿਹੜੀ ਆਮ ਪਬਲਿਕ ਜਾਂਦੀ ਹੈ ਜਿੱਥੇ ਵੀ ਗੇਟ ਉੱਥੇ ਖੁੱਲ੍ਹੇ ਸੀ, ਉੱਥੇ ਵੀ ਅਸੀਂ ਜਾ ਕੇ ਮਾੜਾ ਮੋਟਾ ਦੇਖਿਆ ਵੀ ਕੀ ਸਿਸਟਮ ਹੈ ਇੱਥੇ, ਤੇ ਪਿਕ ਵੀ ਕੀਤੀਆਂ ਕਦੋਂ। ਤੇ ਬਸ ਉਸ ਤੋਂ ਬਾਅਦ ਫਿਰ ਉਹਨਾਂ ਨੇ ਇਹੀ ਮਨ 'ਤੇ ਹੋਇਆ, ਕਹਿੰਦੇ ਵੀ ਫਿਰ ਉਹਨਾਂ ਸਤਾਰਾਂ ਤਰੀਕ ਤੱਕ ਸੀ ਵੈਸੇ ਸਾਡਾ, ਤੇਰਾਂ ਤੋਂ ਸਤਾਰਾਂ ਤੱਕ ਦਾ, ਪਰ ਫਿਰ ਸਾਡਾ ਮਨ ਨਹੀਂ ਮੰਨਿਆ, ਉਹ ਵੀ ਵਾਈਫ ਵੀ ਉਹ ਹੋ ਗਈ, ਕਹਿੰਦੇ ਵੀ ਨਹੀਂ ਆਪਾਂ ਨਹੀਂ ਹੁਣ ਇੱਥੇ ਰੁਕਣਾ ਹੈਗਾ। ਫਿਰ ਅਸੀਂ ਕੱਲ੍ਹ ਸੋਲਾਂ ਨੂੰ ਵਾਪਸ ਆ ਗਏ।
ਤੁਹਾਡੇ ਉਤਸ਼ਾਹ ਤਾਂ ਬਹੁਤ ਹੋਣਾ, ਪਰਿਵਾਰ ਨਾਲ ਗਏ ਸੀ, ਇੱਥੇ ਪਿੰਡ ਤੇ ਵੀ ਹੋਊਗਾ ਪਤਾ ਕਿ ਸਰਪੰਚ ਨੂੰ ਅ, ਸਨਮਾਨਿਤ ਕੀਤਾ ਜਾਣਾ। ਕਿਸ ਤਰ੍ਹਾਂ ਦੇਖਦੇ ਹੋ ਇਹ ਚੀਜ਼ਾਂ ਨੂੰ ਸਰ?
ਸਾਰੇ ਪਿੰਡ 'ਚ ਉਤਸ਼ਾਹ ਸੀ ਜੀ। ਸਟੇਟਸ ਦੇਖੋ ਹੁਣ ਡਿਜੀਟਲ ਇੰਡੀਆ ਸਾਰਾ ਕੁਛ ਹੈ ਨਾ ਜੀ, ਅਤੇ ਸਟੇਟਸ ਵੀ ਪਾਉਂਦੇ ਸੀ ਵੀ ਜਾ ਰਹੇ ਹਾਂ, ਪਹੁੰਚ ਗਏ, ਅਤੇ ਜਿਹੜਾ ਚੌਦਾਂ ਤਰੀਕ ਨੂੰ ਸਨਮਾਨ ਮਿਲਿਆ ਉਹਦੇ ਵੀ ਸਟੇਟਸ ਪਾਏ ਸੀ। ਬੜਾ ਵਧੀਆ ਪਿੰਡ ਵੱਲੋਂ ਅਤੇ ਹੋਰ ਆਪਣੇ ਮਿੱਤਰਾਂ ਵੱਲੋਂ ਸ- ਆ ਰਿਹਾ ਸੀ ਹੁੰਗਾਰਾ ਵੀ ਬਹੁਤ ਵਧੀਆ ਗੱਲ ਹੈ, ਚਲੋ ਵਧੀਆ ਉੱਥੇ ਦੇ ਓਪਰਚੁਨਿਟੀ ਮਿਲੀ ਆਪਾਂ ਨੂੰ ਪਿੰਡ ਨੂੰ, ਅਤੇ ਆਪਣੇ ਪੰਜਾਬ ਨੂੰ ਰੀਪ੍ਰਜੈਂਟ ਕਰ ਰਹੇ ਸੀ ਅਸੀਂ, ਅਤੇ ਪੂਰੇ ਪੰਜਾਬ 'ਚੋਂ ਛੇ ਕਹਿੰਦੇ ਸੀ ਇਹ ਵੀ ਛੇ ਸਰਪੰਚ ਜਾਂ ਛੇ ਪੰਚਾਇਤਾਂ ਇਨਵਾਈਟਡ ਨੇ, ਅਤੇ ਦੇਖੋ ਤੇਰਾਂ ਹਜ਼ਾਰ ਪਿੰਡਾਂ 'ਚੋਂ ਜਾਣਾ ਅਤੇ ਬਹੁਤ ਵੱਡੀ ਗੱਲ ਹੈ, ਮਾਣ ਵਾਲੀ ਗੱਲ ਹੈ। ਅਤੇ ਚੌਦਾਂ ਤਰੀਕ ਤੱਕ ਸਾਰਾ ਕੁਝ ਠੀਕ ਚੱਲ ਰਿਹਾ ਸੀ, ਪਰ ਪੰਦਰਾਂ ਤਰੀਕ ਦੀ ਸਵੇਰ ਨੂੰ ਜਾ ਕੇ ਇਹ ਹੁੰਦਾ ਤਾਂ ਫਿਰ ਬੜਾ ਮਨ ਖਰਾਬ ਹੋਇਆ ਵੀ ਕੋਈ ਹੈ ਨਹੀਂ ਪੰਜਾਬ ਲਈ ਇਹਨਾਂ ਦਾ ਹੈਗਾ, ਜਾਣੀ ਦੋਗਲਾ ਵਤੀਰਾ ਹੈਗਾ ਇਹਨਾਂ ਦਾ।
ਹੁਣ ਕੀ ਮੰਗ ਕਰਦੇ ਹੋ?
ਮੰਗ ਤਾਂ ਅਸੀਂ ਦੇਖੋ ਇਹਨਾਂ ਤੋਂ ਤਾਂ ਕੀ ਮੰਗ ਕਰਾਂਗੇ ਜੀ ਜਿਨ੍ਹਾਂ ਨੇ ਕੰਮ ਕਰਿਆ। ਹੁਣ ਤਾਂ ਐਸ ਜੀ ਪੀ ਸੀ ਤੋਂ ਮੰਗ ਕਰਦੇ ਹਾਂ ਅਸੀਂ ਵੀ ਇਹਨੂੰ ਹਾਈਲਾਈਟ ਕੀਤਾ ਜਾਵੇ, ਇਹਦਾ ਕੋਈ ਨਾ ਕੋਈ ਹੱਲ ਕੱਢਿਆ ਜਾਵੇ, ਕੋਈ ਧਰਨਾ ਲੱਗੇ, <clears throat> ਕੁਛ ਵੀ ਹੋਵੇ, ਵੀ ਇਹਨੂੰ ਮੁੱਦੇ ਨੂੰ ਕਿਸੇ ਇੱਕ ਪੱਖੀ ਕਰਿਆ ਜਾਵੇ ਵੀ ਹਾਂ ਇਹ ਜੇ ਇੰਡੀਆ 'ਚ ਇਹ ਗੱਲਾਂ ਹੋਣ ਲੱਗੇ ਤਾਂ ਬਾਹਰ ਕੀ ਹੋਏਗਾ ਸਾਡਾ।
ਜਿਵੇਂ ਅੱਜ ਕੱਲ੍ਹ ਤੁਹਾਡੇ ਨਾਲ ਹੋਇਆ, ਫਿਰ ਕੱਲ੍ਹ ਕਿਸੇ ਹੋਰ ਨਾਲ ਵੀ ਹੋ ਸਕਦਾ।
ਹਾਂਜੀ ਸਰ, ਇਹ ਤਾਂ ਦੇਖੋ ਹੁੰਦਾ ਆਇਆ ਜੀ, ਪਹਿਲਾਂ ਦੇਖਦੇ ਸੀ ਖਬਰਾਂ, ਪਰ ਦੇਖ ਕੇ ਆਇਆ ਹੁੰਦਾ ਸੀ ਵੀ ਸ਼ਾਇਦ ਨਹੀਂ ਇੱਕ ਨਹੀਂ ਹੋਣਾ ਵੀ ਉਹ ਹੈ, ਬਟ ਜੇ ਪ੍ਰੈਕਟੀਕਲੀ ਆਪਦੇ ਨਾਲ ਹੁੰਦੀ ਹੈ ਫਿਰ ਬੜਾ ਮਨ ਖਰਾਬ ਹੁੰਦਾ ਵੀ ਹਾਂ ਹੈਗਾ ਦੋ ਨੀਤੀਆਂ ਨੇ ਇਹਨਾਂ ਦੀ, ਪੰਜਾਬੀਆਂ ਲਈ ਅਲੱਗ ਹੈ ਅਤੇ ਗੁਰਸਿੱਖਾਂ ਲਈ ਖਾਸ ਕਰਕੇ ਅਲੱਗ ਹੈ, ਅਤੇ ਹੈ ਨਹੀਂ ਸਿਸਟਮ ਠੀਕ ਨਹੀਂ ਹੈਗਾ ਜੀ।
ਮਾੜੀ ਗੱਲ ਹੈ ਜਿਹੜੀ ਇਹ ਇਹ ਮਤਲਬ ਸਰਕਾਰ ਨੇ ਇੱਕ ਚੁਣੇ ਹੋਏ ਨੁਮਾਇੰਦੇ ਨਾਲ ਆਪਣੇ ਪ੍ਰੋਗਰਾਮ ਦੇ ਵਿੱਚ ਬੁਲਾ ਕੇ ਇਨਵਾਈਟਡ ਪ੍ਰੋਗਰਾਮ ਦੇ ਵਿੱਚ ਜਿਹੜਾ ਇਦਾਂ ਦਾ ਇਹ ਸਰਕਾਰਾਂ ਨੇ ਕੀਤਾ, ਬਹੁਤ ਮਾੜੀ ਗੱਲ ਹੈ। ਅਸੀਂ ਆਮ ਆਪਾਂ ਖਬਰਾਂ 'ਚ ਸੁਣਦੇ ਹਾਂ ਵੀ ਫਰਾਂਸ 'ਚ ਪਗੜੀ ਦਾ ਮਸਲਾ ਉੱਠਿਆ ਜਾਂ ਹੋਰ ਕਿਤੇ ਬਾਹਰ, ਜਿਨ੍ਹਾਂ ਲੋਕਾਂ ਨੂੰ ਸਿੱਖ ਧਰਮ ਦੇ ਚਿੰਨ੍ਹਾਂ ਬਾਰੇ ਪਤਾ ਨਹੀਂ ਹੈ, ਉਹ ਇਹ ਗੱਲ ਕਰਨ ਮੰਨਣ ਯੋਗ ਹੈ ਗੱਲ। ਉੱਥੇ ਅਸੀਂ ਕਹਿੰਦੇ ਹਾਂ ਸਾਡੇ ਪ੍ਰਧਾਨ ਮੰਤਰੀ ਨੂੰ ਦੱਸੀਏ ਜਾਂ ਸੈਂਟਰ ਸਰਕਾਰ ਨਾਲ ਇਹ ਗੱਲ ਕਰੀਏ, ਪਰ ਸੈਂਟਰ ਸਰਕਾਰ ਸਾਡੇ ਖੁਦ ਆਪਣੀ ਧਰਤੀ ਤੇ ਜਿੱਥੇ ਸਿੱਖਾਂ ਨੇ ਦੇਸ਼ ਨੂੰ ਆਜ਼ਾਦ ਕਰਨ ਵਾਸਤੇ ਇੰਨੀਆਂ ਕੁਰਬਾਨੀਆਂ ਕੀਤੀਆਂ, ਉਹਨਾਂ ਦੇ ਆਪਦੇ ਦੇਸ਼ ਦੇ ਵਿੱਚ ਉਹਨਾਂ ਨਾਲ ਇਦਾਂ ਦਾ ਵਤੀਰਾ ਵਾਪਰੇ, ਇਹ ਬਹੁਤ ਹੀ ਨਿੰਦਣਯੋਗ ਹੈ। ਇੱਕ ਮਤਲਬ ਪੰਜਾਬ ਦੇ ਵਿੱਚ ਪੰਚਾਇਤ ਵਧੀਆ ਕੰਮ ਕਰਦੀ ਆ, ਉਹਨੂੰ ਤੁਸੀਂ ਇਨਵਾਈਟ ਕਰਦੇ ਹੋ ਵੀ ਤੁਸੀਂ ਆ ਜਾਓ, ਤੁਹਾਨੂੰ ਜਿਹੜਾ ਆਜ਼ਾਦੀ ਦਿਵਸ ਤੇ ਜਿਹੜਾ ਸਨਮਾਨ ਦਿੱਤਾ ਜਾਣਾ, ਤੇ ਉਹਨੂੰ ਸਨਮਾਨ ਦੇਣ ਦੀ ਬਜਾਏ ਉਹਦੇ ਨਾਲ ਇਦਾਂ ਦਾ ਵਤੀਰਾ ਕਰਕੇ ਉਹਨੂੰ ਵਾਪਸ ਮੋੜ ਦੇਣਾ ਸਿਰਫ ਇਸ ਕਰਕੇ ਵੀ ਉਹਦੇ ਇੱਕ ਸ੍ਰੀ ਸਾਹਿਬ ਪਾਈ ਹੋਈ ਹੈ, ਇਹ ਬਹੁਤ ਮਾੜੀ ਗੱਲ ਹੈ। ਤੇ ਇਦਾਂ ਦੀ ਜਿਹੜੀ ਘਟਨਾ ਇਹ ਸਾਨੂੰ ਇਹ ਦੱਸ ਰਹੀ ਹੈ ਵੀ ਤੁਸੀਂ ਆਪਦੇ ਦੇਸ਼ ਦੇ ਵਿੱਚ ਤੁਸੀਂ ਦੂਜੇ ਦਰਜੇ ਦੇ ਸ਼ਹਿਰੀ ਹੋ, ਤੁਹਾਡੇ ਨਾਲ ਜਿਹੜਾ ਇਦਾਂ ਦਾ ਵਤੀਰਾ ਸਾਨੂੰ ਕਰਕੇ ਇਹ ਚੀਜ਼ ਦਿਖਾਈ ਜਾਂਦੀ ਹੈ।
ਇਸ ਤਰ੍ਹਾਂ ਦਾ ਤਾਂ ਮਨੋਬਲ ਵੀ ਜਿਹੜਾ ਹੈਗਾ ਟੁੱਟਦਾ, ਕਿਉਂਕਿ ਸਰਪੰਚ ਜਿਹੜਾ ਹੈਗਾ ਦਿਨ ਰਾਤ ਇੱਕ ਕਰਕੇ ਪਿੰਡ ਨੂੰ ਸਵੱਛ ਬਣਾ ਰਹੇ ਸੀ। ਜਦੋਂ ਇਸ ਤਰ੍ਹਾਂ ਦੀ ਘਟਨਾ ਵਾਪਰੀ ਤਾਂ ਫਿਰ ਅੱਗੇ ਅਗਲਾ ਕੀ ਸੋਚੂਗਾ?
ਬਿਲਕੁਲ, ਤੁਸੀਂ ਜਿਵੇਂ ਦੱਸਿਆ ਵੀ ਤੇਰਾਂ ਹਜ਼ਾਰ ਪੰਚਾਇਤਾਂ ਦੇ ਵਿੱਚੋਂ ਇਹ ਛੇ ਪੰਚਾਇਤਾਂ ਨੂੰ ਪੰਜਾਬ ਦੀਆਂ ਨੂੰ ਚੁਣਿਆ ਗਿਆ ਸੀ ਵੀ ਇਹ ਵਧੀਆ ਕੰਮ ਕਰਿਆ ਕਰਿਆ ਪੰਚਾਇਤਾਂ ਨੇ ਇੱਥੇ, ਤੇ ਇਹ ਖਬਰ ਨੂੰ ਦੇਖ ਕੇ ਜਿਹੜੇ ਹੋਰ ਪਿੰਡ ਦੇ ਸਰਪੰਚ ਹੈਗੇ ਨੇ, ਉਦਮੀ ਨੇ ਲੋਕ, ਉਹਨਾਂ ਤੇ ਇਸ ਚੀਜ਼ ਦੀ ਬਹੁਤ ਗਹਿਰੀ ਸੱਟ ਵੱਜੇਗੀ ਵੀ ਜੇ ਕੋਈ ਇਦਾਂ ਦਾ ਕੰਮ ਕਰਦਾ, ਸ਼ਾਇਦ ਸਾਨੂੰ ਦਿੱਲੀ ਦੇ ਵਿੱਚ ਉੱਥੇ ਰੱਖੇ ਪ੍ਰੋਗਰਾਮ 'ਚ ਸਾਨੂੰ ਪੰਜਾਬੀਆਂ ਨੂੰ ਐਂਟਰੀ ਮਿਲੇਗੀ ਜਾਂ ਨਾ ਨਹੀਂ ਮਿਲੇਗੀ। ਇਹ ਬਹੁਤ ਜਿਹੜੀ ਦੁਖਦਾਈ ਘਟਨਾ ਆ, ਜਿਹੜੀ ਇੱਕ ਸਿੱਖ ਹੋਣ ਕਰਕੇ ਇੱਕ ਇਦਾਂ ਦੇ ਉਦਮੀ ਨੌਜਵਾਨ ਨਾਲ ਇਹ ਜਿਹੜੀ ਘਟਨਾ ਹੋਈ ਹੈ, ਬਹੁਤ ਮਾੜੀ ਗੱਲ।
ਸਰਪੰਚ ਤਾਂ ਫਿਰ ਅੱਗੇ ਤੋਂ ਕੋਈ ਵੀ ਚੰਗਾ ਕੰਮ ਨਹੀਂ ਕਰਨਗੇ, ਸੌ ਵਾਰੀ ਸੋਚੂਗਾ ਕਿ ਇਸ ਤਰ੍ਹਾਂ।
ਕਿਉਂ ਕਰਨਗੇ ਜੀ, ਕਿਉਂ ਕਰਨਗੇ? ਜਦੋਂ ਜਦੋਂ ਉਹਨਾਂ ਨੂੰ ਸਨਮਾਨ ਦੇਣ ਦੀ ਬਜਾਏ ਇੱਕ ਐਡੇ ਵੱਡੇ ਮਤਲਬ ਦੇਸ਼ ਲੈਵਲ ਦੇ ਪ੍ਰੋਗਰਾਮ ਦੇ ਵਿੱਚ ਉਹਨਾਂ ਨੂੰ ਅਪਮਾਨ ਕਰਕੇ ਮੁੜਿਆ ਜਾਏਗਾ, ਉਹ ਕਿਉਂ ਇਦਾਂ ਦੇ ਕੰਮ ਕਰਨਗੇ ਜੀ? ਜਿੱਦਾਂ ਦੇ ਆਮ ਪੰਚਾਇਤਾਂ ਰਿਸ਼ਵਤਖੋਰੀ 'ਚ ਜਾਂ ਭ੍ਰਿਸ਼ਟਾਚਾਰੀ 'ਚ ਪਈਆਂ ਹੋਈਆਂ ਨੇ, ਉਹ ਵੀ ਫਿਰ ਉਦਾਂ ਹੀ ਕਰਨਗੇ ਜੀ। ਫਿਰ ਜੇ ਉਹਨਾਂ ਨਾਲ ਇਦਾਂ ਹੋਗਾ, ਸਾਰਿਆਂ ਨੂੰ ਮਾੜੀ ਗੱਲ ਹੈ ਵੀ ਇੱਥੇ ਸਾਡੇ ਆਪਦੇ ਦੇਸ਼ 'ਚ ਇਹ ਚੀਜ਼ ਘਟਨਾ ਹੋਣੀ ਇਹ ਇਹ ਮੰਨਣਯੋਗ ਨਹੀਂ ਹੈ ਵੀ ਇਹਨੂੰ ਕਿੱਦਾਂ ਅਸੀਂ ਐਕਸੈਪਟ ਕਿੱਦਾਂ ਕਰ ਲਈਏ। ਜਿੱਥੇ ਸਾਰੇ ਲੋਕਾਂ ਨੂੰ ਪਤਾ ਵੀ ਇਹ ਸਿੱਖ ਨੇ, ਇਹਨਾਂ ਦੇ ਆ ਚਿੰਨ੍ਹ ਨੇ, ਇਹ ਇਹਨਾਂ ਨੇ ਦੇਸ਼ ਲਈ ਇੰਨੀਆਂ ਕੁਰਬਾਨੀਆਂ ਕੀਤੀਆਂ ਨੇ, ਅੱਜ ਵੀ ਕਰ ਰਹੇ ਨੇ। ਰੋਜ਼ ਬਾਰਡਰ ਦੇ ਉੱਤੋਂ ਜਿਹੜੇ ਸਾਡੇ ਨੌਜਵਾਨਾਂ ਦੀਆਂ ਲਾਸ਼ਾਂ ਆਉਂਦੀਆਂ ਨੇ ਤੇ ਕੇਸਰੀ ਝੰਡੇ ਲੈ ਕੇ ਫੌਜ ਅੱਗੇ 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 ਤੁਰਦੀ ਹੈ, ਉਹਨਾਂ ਦੇ ਪੱਗਾਂ ਹੈਗੀਆਂ ਨੇ, ਦਾੜੀਆਂ ਹੈਗੀਆਂ ਨੇ, ਕਿੱਥੇ ਨਹੀਂ ਜੀ ਪਤਾ ਇਹ ਚੀਜ਼ ਦਾ। ਜੇ ਇੱਥੇ ਇਹਦਾ ਮਤਲਬ ਸਾਨੂੰ ਜਾਣ ਕੇ ਟਾਰਗੇਟ ਕੀਤਾ ਜਾ ਰਿਹਾ ਹੈ। ਦੇਖੋ, ਜਿੱਥੇ ਆਪਾਂ ਸਿਕਿਉਰਿਟੀ ਦੀ ਗੱਲ ਕਰਦੇ ਹਾਂ, ਜੇ ਮੰਨ ਲਓ ਕਰਦੇ ਵੀ ਹਾਂ, ਇੱਕ ਸ੍ਰੀ ਸਾਹਿਬ ਜਿਹੜੀ ਚਾਰ ਇੰਚ ਦੀ ਸ੍ਰੀ ਸਾਹਿਬ ਸਰਪੰਚ ਸਾਹਿਬ ਦੇ ਪਾਈ ਵੀ ਸੀ, ਜਿੱਥੋਂ ਘੱਟੋ ਘੱਟ ਮਤਲਬ ਦਾ ਪੰਜ ਸੌ ਛੇ ਸੌ ਕਿਲੋਮੀਟਰ ਜਿਹੜਾ ਪ੍ਰਧਾਨ ਮੰਤਰੀ ਨੇ ਦੂਰ ਹੋਣਾ ਸੀ, ਜਿੱਥੇ ਇਹਨਾਂ ਨੂੰ ਰੱਖਿਆ ਜਾਣਾ ਸੀ, ਜਿੱਥੇ ਇਹਨਾਂ ਵਾਸਤੇ ਇਹਨਾਂ ਨੂੰ ਬਿਠਾਇਆ ਜਾਣਾ ਸੀ, ਉੱਥੋਂ ਸ੍ਰੀ ਸਾਹਿਬ ਨਾਲ ਕੀ ਖਤਰਾ ਸੀਗਾ ਜੀ ਦੱਸੋ? ਜੇ ਹੈ ਸੀ ਤੇ ਫਿਰ ਇਹ ਗੱਲਾਂ ਪਹਿਲਾਂ ਕਿਉਂ ਨਹੀਂ ਹੋਈਆਂ? ਇਹਨਾਂ ਨੂੰ ਪਾਸ ਦਿੱਤੇ ਗਏ, ਇਹਨਾਂ ਨੂੰ ਪਹਿਲਾਂ ਨਾ ਨਾਮਜ਼ਦ ਕਰਦੇ, ਫਿਰ ਇਹ ਜੇ ਸਿਕਿਉਰਿਟੀ ਲੈਵਲ ਤੇ ਇਹ ਚੀਜ਼ ਰੱਖੀ ਜਾਣੀ ਚਾਹੀਦੀ ਸੀ ਤੇ ਇਹਨਾਂ ਨੂੰ ਉੱਥੇ ਬੁਲਾ ਕੇ ਇਹਨਾਂ ਨੂੰ ਐਂਟਰੀ ਨਾ ਦੇਣੀ ਬਹੁਤ ਮਾੜੀ ਗੱਲ।
ਪਰਿਵਾਰ ਵੀ ਨਾਲ ਗਿਆ ਸੀਗਾ, ਬੱਚਾ ਵੀ ਛੋਟਾ ਘਰੇ ਛੱਡ ਕੇ ਗਏ, ਕਿਸ ਤਰ੍ਹਾਂ ਦੇਖਦੇ ਹੋ ਸਰ?
ਸਾਰਾ ਪਰਿਵਾਰ ਹੈ ਜੀ ਜਿਹੜਾ ਗੁਰਸਿੱਖ ਪਰਿਵਾਰ ਹੈ, ਬਿਲਕੁਲ ਪਰਿਵਾਰ ਦੇ ਜਿਹੜੀ ਹਿਰਦੇ ਤੇ ਸੱਟ ਵੱਜੀ ਇਸ ਗੱਲ ਨਾਲ ਵੀ ਸਾਨੂੰ ਇਸ ਪ੍ਰੋਗਰਾਮ 'ਚ ਜਿੱਥੇ ਇਹਨਾਂ ਦਾ ਉੱਥੇ ਫੋਟੋਆਂ ਹੋਣੀਆਂ ਸੀਗੀਆਂ, ਇਸ ਸਨਮਾਨ ਦੀਆਂ ਫੋਟੋਆਂ ਸਾਰੇ ਦੇਸ਼ਾਂ 'ਚ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਹਰ ਇੱਕ ਬੰਦੇ ਨੇ ਉਹ ਫੋਟੋਆਂ ਜਿਹੜੀਆਂ ਮਤਲਬ ਦੂਰ ਤੱਕ ਪਾਉਣੀਆਂ ਸੀ ਵੀ ਸਾਨੂੰ ਉੱਥੇ ਸਨਮਾਨ ਮਿਲਿਆ। ਇੱਕ ਇਸ ਕਰਕੇ ਉਹ ਸਨਮਾਨ ਤੋਂ ਇਹ ਵਾਂਝੇ ਰਹਿ ਗਏ ਵੀ ਇਹਨਾਂ ਦੇ ਸ੍ਰੀ ਸਾਹਿਬ ਪਾਈ ਹੋਈ ਹੈ। ਗੁਰਸਿੱਖ ਹੋਣਾ ਮਤਲਬ ਉਹ ਉਸ ਸਨਮਾਨ ਵਾਲੇ ਪ੍ਰੋਗਰਾਮ 'ਚ ਜਾਣਾ ਸਾਡੇ ਲਈ ਗੁਨਾਹ ਹੈ ਵੀ ਜੇ ਅਸੀਂ ਗੁਰਸਿੱਖ ਹਾਂ ਤਾਂ।
ਹੁਣ ਸ਼੍ਰੋਮਣੀ ਕਮੇਟੀ ਤੋਂ ਕੋਈ ਮੰਗ?
ਬਿਲਕੁਲ, ਅਸੀਂ ਮੰਗ ਕਰਦੇ ਹਾਂ। ਸਰਪੰਚ ਸਾਹਿਬ ਨੂੰ ਅਸੀਂ ਬੈਠ ਕੇ ਇਹ ਗੱਲ ਕ- ਕੀਤੀ ਹੈ, ਜਿੱਥੇ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ, ਅਸੀਂ ਉਹਨਾਂ ਨੂੰ ਮਿਲਾਂਗੇ ਵੀ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਵੀ ਤੁਹਾਡੇ ਜ਼ਰੀਏ ਵੀ, ਔਰ ਦੇਸ਼ ਵਿਦੇਸ਼ 'ਚ ਬੈਠੇ ਸਮੂਹ ਸਿੱਖਾਂ ਨੂੰ ਵੀ ਇਸ ਗੱਲ ਲਈ ਅਸੀਂ ਬੇਨਤੀ ਕਰਦੇ ਹਾਂ ਕਿ ਇਸ ਚੀਜ਼ ਦੇ ਉੱਤੇ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਪੂਰਾ ਵਿਰੋਧ ਜਤਾਇਆ ਜਾਵੇ। ਇਹ ਜਿਹੜੀ ਬਹੁਤ ਘਟਨਾ ਮਾੜੀ ਹੈ। ਅਸੀਂ ਅ, ਪ੍ਰੋਗਰਾਮ ਬਣਾਉਂਦੇ ਇਹਨਾਂ ਨਾਲ ਅਕਾਲ ਤਖਤ ਦੇ ਅ, ਜਥੇਦਾਰ ਨੂੰ ਵੀ ਮਿਲਾਂਗੇ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਵੀ ਇਸ ਲਈ ਮਿਲਾਂਗੇ ਜਾ ਕੇ।
ਦੇਖੋ, ਤਿਆਰੀ ਸਾਡੀ ਜਦੋਂ ਦਿੱਲੀ ਧਰਨੇ ਤੋਂ ਜਿੱਤ ਕੇ ਆਏ ਸੀ, ਸਾਡੇ ਪਿੰਡ ਦੀ ਤਿਆਰੀ ਉਦੋਂ ਵੀ ਤੁਸੀਂ ਰਿਕਾਰਡ ਕਰੀ ਸੀ, ਉਦੋਂ ਵੀ ਅਸੀਂ ਢੋਲ ਢਮੱਕੇ ਨਾਲ ਕਰਿਆ ਸੀ, ਕਿਉਂਕਿ ਸਾਡੇ ਪਿੰਡ 'ਚ ਕੋਈ ਪਾਰਟੀ ਬਾਜੀ ਨਹੀਂ, ਕੋਈ ਗਰੁੱਪ ਬਾਜੀ ਨਹੀਂ, ਸਾਰਾ ਪਿੰਡ ਇੱਕ ਹੈ। ਸਾਰੇ ਪਿੰਡ ਨੂੰ ਬੜਾ ਚਾਅ ਸੀ ਕਿ ਆਊਗਾ ਮੁੰਡਾ ਸਾਡਾ, ਨਵਾਂ ਮੁੰਡਾ ਗਿਆ ਸਰਪੰਚ ਬਣ ਕੇ, ਵਧੀਆ ਅਵਾਰਡ ਲੈ ਕੇ ਆਊਗਾ, ਤੇ ਅਸੀਂ ਉਸ ਤਰ੍ਹਾਂ ਦੀ ਤਿਆਰੀ ਕਰੀ ਹੋਈ ਸੀ ਔਰ ਉਡੀਕਦੇ ਰਹੇ। ਸਾਰੇ ਸਟੇਟਸ ਜਿੱਦਾਂ ਇਹ ਦੱਸਿਆ ਸਰਪੰਚ ਸਾਹਿਬ ਨੇ ਵੀ ਪਾਉਂਦੇ ਰਹੇ। ਜਿਹੜਾ ਮੇਨ ਸੀ ਵੀ ਉਹ ਨਹੀਂ ਪਾਇਆ। ਜਦੋਂ ਫੋਨ ਕਰਕੇ ਪੁੱਛਿਆ, ਕਹਿੰਦੇ ਅਹ, ਕੋਈ ਗੱਲ ਹੋਰ ਹੋ ਗਈ, ਮੈਂ ਤੁਹਾਨੂੰ ਪਿੰਡ ਆ ਕੇ ਦੱਸੂੰਗਾ। ਜਦੋਂ ਰਾਤ ਸਾਡੀ ਗੱਲ ਹੋਈ ਤੇ ਬੜਾ ਦੁੱਖ ਲੱਗਿਆ, ਸਾਰੇ ਪਰਿ- ਪਰਿਵਾਰ ਨੂੰ ਵੀ ਦੁੱਖ ਲੱਗਿਆ, ਸਾਰੇ ਨਗਰ ਨੂੰ ਬੜਾ ਰੋਸ ਆ ਨਗਰ ਦੇ ਵਿੱਚ ਇਸ ਗੱਲ ਲਈ। ਇਸ ਨੂੰ ਅਸੀਂ ਹੁਣ ਸ਼੍ਰੋਮਣੀ ਕਮੇਟੀ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਤ- ਤੱਕ ਪਹੁੰਚ ਕਰਾਂਗੇ ਅਸੀਂ, ਕਿਉਂਕਿ ਸਾਨੂੰ ਹੁਣ ਮਹਿਸੂਸ ਕਰ ਰਹੇ ਹਾਂ ਵੀ ਅਸੀਂ ਯਾਰ ਵਾਕਈ ਗੁਲਾਮ ਆ। ਅਸੀਂ ਆਜ਼ਾਦ ਦੇਸ਼ 'ਚ ਰਹਿ ਕੇ ਗੁਲਾਮ ਆ, ਅਸੀਂ ਆਜ਼ਾਦ ਨਹੀਂ ਹੈਗੇ। ਜਿਹੜੀਆਂ ਜਥੇਬੰਦੀਆਂ ਜਾਂ ਕੋਈ ਇਦਾਂ ਦਾ ਮੰਗ ਕਰਦੀਆਂ ਨੇ, ਜੇ ਇੰਨਾ ਸਾਡੇ ਤੋਂ ਅਲਰਜੀ ਹੈ, ਫਿਰ ਸਾਨੂੰ ਦੇ ਦੇਣ ਅਲੱਗ ਮੁਲਕ ਸਾਡਾ, ਫਿਰ ਸਾਨੂੰ ਅਲੱਗ ਕਰ ਦੇਣ। ਜੇ ਸਾਨੂੰ ਸ੍ਰੀ ਸਾਹਿਬ ਪਾ ਕੇ ਅਸੀਂ ਦਿੱਲੀ ਨਹੀਂ ਜਾ ਸਕਦੇ, ਕਿਤੇ ਆਪਣੇ ਲਾਲ ਕਿਲੇ ਤੇ ਨਹੀਂ ਜਾ ਸਕਦੇ, ਜਿਹੜਾ ਸਿੱਖਾਂ ਨੇ ਜਿੱਥੇ ਰਾਜ ਕਰਿਆ ਹੋਇਆ ਅਸੀਂ ਨੇ, ਅਸੀਂ ਉੱਥੇ ਦੁਬਾਰੇ ਨਹੀਂ ਜਾ ਸਕਦੇ, ਫਿਰ ਸਾਨੂੰ ਅਲੱਗ ਦੇ ਦੇਣ, ਸਾਨੂੰ ਅਲੱਗ ਕਰ ਦੇਣ, ਫਿਰ ਤਾਂ ਜਾਇਜ਼ ਨੇ ਜਿਹੜੀਆਂ ਉਹ ਜ- ਜਥੇਬੰਦੀਆਂ ਮੰਗ ਕਰ ਰਹੀਆਂ ਰਹੀਆਂ ਨੇ। ਬਹੁਤ ਰੋਸ ਆ ਜੀ ਸਾਡੇ 'ਚ, ਅਸੀਂ ਇਹਨੂੰ ਪੂਰਾ ਵਿਰੋਧ ਕਰਾਂਗੇ ਇਸ ਚੀਜ਼।